ਮੇਰਾ ਨਾਮ ਵਰਿੰਦਰ ਸਿੰਘ ਹੈ ਮੇਰਾ ਪਿੰਡ ਮੂਰਾਵਾਲੀ ਹੈ ਨਾਲ ਹੀ ਪਿੰਡ ਹੈ ਉਹ ਮੇਰਾ ਬ੍ਰਦਰ ਹੀ ਹੈ ਮਤਲਬ ਕਜ਼ਨ ਬ੍ਰਦਰ ਹੈ ਮੇਰੀ ਕੁੜਾ ਦਾ ਮੁੰਡਾ ਹੈ ਕਾਰਨ ਵੀ ਉਹ ਚੀਜ਼ ਦਾ ਹੁਣ ਆਪਾਂ ਨੂੰ ਤਾਂ ਕੰਫਰਮ ਕੁਝ ਨਹੀਂ ਪਤਾ ਵੀ ਉਹ ਕਹਿੰਦੇ ਆ ਵੀ ਆ ਕੋਈ ਉਹਨੂੰ ਕੋਈ ਰੋਜ਼ਗਾਰ ਦਾ ਚੱਕਰ ਹੀ ਸੀਗਾ ਤੇ ਉਹਦੇ ਅਕੋਰਡਿੰਗ ਕੁਝ ਉਹਨੇ ਸਾਨੂੰ ਤਾਂ ਕਿਸੇ ਨੂੰ ਕੋਈ ਗੱਲ ਕੋਈ ਨਹੀਂ ਉਸੋ ਦੇ ਰਾਤ ਨੂੰ ਇਹਨਾਂ ਦੇ ਵੱਡੇ ਬ੍ਰਦਰ ਨਾਲ ਇਹਦੇ ਨਾਲ ਉਹਦੇ ਨਾਲ ਰਾਤ ਨੂੰ ਗੱਲ ਮਤਲਬ ਇਧਰ ਰਾਤ ਦੇ 9:30 ਸੀ ਉਧਰ 10:00 ਵਜੇ ਸੀ ਇਹ ਸਵੇਰ ਲਈ ਉਹਦੇ ਨਾਲ ਫੋਨ ਤੇ ਗੱਲ ਹੋਈ ਆ 2 ਕੁ ਮਿੰਟ ਹੀ ਕਹਿੰਦਾ ਕੋਈ ਨਾਰਮਲ ਗੱਲ ਜਮਾ ਕਹਿੰਦਾ ਸੀ ਗੱਲ ਕਰੀ ਜਾਂਦਾ ਕਹਿੰਦਾ ਵੀ ਮੈਂ ਰੋਕ ਕੇ ਕਰੂੰਗਾ ਸਵੇਰ ਕਰਦਾ ਤੇ ਹੁਣ ਤੁਸੀਂ ਸੌਂ ਜੂ ਕਹਿੰਦਾ ਵੀ ਮੈਂ ਸਵੇਰ ਫੋਨ ਲਾਉਂਗਾ ਪਹਿਲਾਂ ਕਿ ਉਹਨੂੰ ਐ ਹੋ ਗਿਆ ਵੀ ਕੋਈ ਕੰਮ ਕਰ ਦੋ ਥੱਕਿਆ ਹੁੰਦਾ ਵੀ ਚੱਲ ਜਾਊ ਹੁੰਦਾ ਵੀ ਚੱਲ ਯਾਰ ਸਵੇਰ ਗੱਲ ਕਰ ਹੀ ਲੈਣੀ ਐ ਸਵੇਰ ਇਹ ਬੜੀ ਖੇਤ ਗੇ ਫੜਜੀਰ ਕੇਸ ਤੇ ਆ ਜਲਦੀ ਉਹਕੇ ਤੇ ਫੋਨ ਆਏ ਇਹਨਾਂ ਨੂੰ ਗੱਲਾਂ ਦੋ ਗਾਰੀ ਤੇ ਇਹਨਾਂ ਨੇ ਇਗਨੋਰ ਕਰ ਤੇ ਗੱਲ ਕਰਕੇ ਇਹਨਾਂ ਨੂੰ ਆਇਆ ਹੋਗਾ ਜਿਵੇਂ ਹੁਣ ਅੱਜ ਕੱਲ੍ਹ ਫਰੌਡ ਚੱਲਦਾ ਪਿਆ ਵੀ ਉਹ ਸਿਸਟਮ ਹੋਊਗਾ ਇਹਨਾਂ ਨੇ ਦੋ ਤਾਂ ਮੈਨੂੰ ਕਿਹਾ ਵੀ ਯਾਰ ਤੁਸੀਂ ਸੱਚ ਦੱਸੋ ਫਿਰ ਘਰੇ ਆਏ ਫਿਰ ਕਨਫਰਮ ਕੀਤਾ ਲਾ ਕੇ ਫੋਨ ਮੁੱਲਿਆਂ ਨੂੰ ਉਹ ਕਹਿੰਦੇ ਐ ਵੀ ਹੁਣ ਵੀ ਗੱਲ ਸਹੀ ਹੈ ਵੀ ਉਹ ਉਹ ਮੁੰਡੇ ਵੀ ਚਲੋ ਕਿਰਾਬ ਦੀ ਜਗ੍ਹਾ ਤੇ ਡਰ ਗਏ ਹਨਾ ਉਹਨਾਂ ਨੂੰ ਇਹ ਹੁੰਦਾ ਵੀ ਅਗਲਾ ਕੀ ਸੋਏਦਾ ਆਪਾਂ ਤੋਂ ਦੂਰ ਬੈਠੇ ਆਪਾਂ ਨੂੰ ਤਾਂ ਕਿ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਫਿਰ ਅਸੀਂ ਉੱਥੇ ਮੇਰੀ ਸਿਸਟਰ ਹੈ ਪਹਿਲਾਂ ਬ੍ਰੈਂਪਟਨ ਚ ਇਹ ਉਹਨਾਂ ਕੋਲ ਹੀ ਗਿਆ ਸੀ ਉਹ ਬ੍ਰੈਮਟਨ ਜਿ ਸੀਗੇ ਇਹ ਕੈੰਬਰੀਅਨ ਗੋਜੰਟਾਰੀਓ ਚ ਗਿਆ ਸੀ ਸਟੱਡੀ ਦੇ ਤੌਰ ਤੇ ਇਹ ਬਸ ਪਹਿਲਾਂ ਪੌਣੇ 2 ਸਾਲ ਉੱਥੇ ਹੀ ਰਿਹਾ ਹੁਣ 3 ਕਿ ਮਹੀਨੇ ਪਹਿਲਾਂ ਹੀ ਇਹ ਉੱਥੇ ਸ਼ਿਫਟ ਹੋ ਕੇ ਕੈਲਗਰੀ ਗਿਆ ਸੀ ਵੀ ਉੱਥੇ ਉਹ ਮੁੰਡੇ ਇਹਨਾਂ ਦੇ ਨਕਰਾਂ ਜੁਈਆਂ ਮੁੰਡਾ ਕੋਈ ਪਿੰਡੋਂ ਉਹ ਗਿਆ ਸੀ ਉਹ ਕਹਿੰਦਾ ਸੀ ਵੀ ਇੱਥੇ ਕੰਮ ਵਗੈਰਾ ਹੈਗਾ ਵੀ ਮੈਂ ਤੈਨੂੰ ਕੰਮ ਦਵਾ ਦੂੰਗਾ ਵੀ ਤੂੰ ਇੱਥੇ ਆ ਜਾ ਤੇ ਉਹਨਾਂ ਨੂੰ ਉੱਥੋਂ ਹੁਣੇ ਹੀ ਆਇਆ ਸੀ ਉਹ ਵੀ ਉਸ ਤੋਂ ਬਾਅਦ ਹੁਣ ਮਹੀਨਾ ਹੋ ਗਿਆ ਉਹ ਉੱਥੇ ਉੱਥੇ ਉਸ ਉਸ ਤੋਂ ਬਾਅਦ ਮੇਰੀ ਸਿਸਟਰ ਵੀ ਹੁਣ ਇੱਕ ਮਹੀਨਾ ਹੋ ਗਿਆ ਉੱਥੇ ਐਡਮਿੰਟਨ ਨੇੜੇ ਸ਼ਹਿਰ ਆ ਦੋ ਘੰਟਿਆਂ ਦਾ ਰਸਤਾ ਉੱਥੇ ਸ਼ਿਫਟ ਹੋ ਗਈ ਸੀ ਪੰਜ ਪੰਜ ਸੱਤ ਦਿਨ ਪਹਿਲੇ ਉਹਨਾਂ ਨਾਲ ਗੱਲ ਵੀ ਹੋਈ ਉਹਨਾਂ ਨੂੰ ਕਹਿੰਦਾ ਮੈਂ ਮਿਲਣਾ ਆਉਂਗਾ ਉਹ ਕਹਿੰਦੇ ਵੀ ਚਲੋ ਆ ਜੀ ਵੀ ਕੰਮ ਵੀ ਤੂੰ ਆਵੇਂ ਸਾਡੇ ਕੋਲ ਆ ਜੀ ਫਿਰ ਵੀ ਇੱਥੇ ਰਹਿ ਪਾਂਗੇ ਤੇ ਉਸ ਤੋਂ ਬਾਅਦ ਕੋਈ ਨਾ ਹੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਹਨੇ ਜਾਂ ਮੈਨੂੰ ਕੋਈ ਲੋੜ ਹੈ ਜਾਂ ਕੋਈ ਮੈਨੂੰ ਕੰਮ ਵਗਿਆ ਰੌਖਾ ਜਾਂ ਦਿੱਕਤ ਹੈ ਜਾਂ ਕੁਝ ਵੀ ਹੈ ਵੀ ਜਾਂ ਨਹੀਂ ਮਿਲਦਾ ਪਿਆ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕੀਤਾ ਕੁਝ ਹੋਰ ਸਾਡੇ ਪਿੰਡੋਂ ਮੁੰਡੇ ਹੈਗੇ ਉੱਥੇ ਕੈਲਗਰੀ ਚੀ ਉਹਨਾਂ ਨਾਲ ਕੀਤਾ ਉਹ ਵੀ ਚਲੋ ਉੱਥੇ ਵਿਚਾਰੇ ਨੇ ਉਹਨਾਂ ਨੇ ਕਨਫਰਮ ਕੀਤਾ ਫਿਰ ਉਹ ਡੈੱਡ ਬੋਡੀ ਪੁਲਿਸ ਲੈ ਚੁੱਕੀ ਸੀ ਪਰ ਉਸ ਤੋਂ ਬਾਅਦ ਸਿਸਟਰ ਆ ਕੇ ਗਏ ਉਹ ਪੁਲਸ ਵਾਲੇ ਉਹ ਕਹਿੰਦੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਫਿਰ ਉਹ ਕਹਿੰਦੇ ਅਸੀਂ ਪਹਿਲਾਂ ਵੀ ਇੱਧਰ ਫੈਮਿਲੀ ਤੋਂ ਵੈਰੀਫਿਕੇਸ਼ਨ ਲਵਾਂਗੇ ਵੀ ਅਸੀਂ ਤੁਹਾਡੇ ਵੀ ਤੁਹਾਡੇ ਇਲਿਗਲ ਗਾਰਡੀਅਨ ਕਰਾਂਗੇ ਵੀ ਇਹ ਕੋਈ ਵੀ ਜੋ ਇਨਵੈਸਟੀਗੇਸ਼ਨ ਦਾ ਉਹ ਵੀ ਰਿਪੋਰਟ ਦੇਵਾਂਗੇ ਵੀ ਫਿਰ ਹੀ ਡੈੱਡ ਬੋਡੀ ਸੀ ਦੇਵਾਂਗੇ ਜਾਂ ਦੇਖਣ ਦੇਵਾਂਗੇ ਕੋਨ 22 ਸਾਲ ਵੀਰੇ 2 ਸਾਲ ਪਹਿਲਾਂ ਗਿਆ ਸੀ 2023 ਚ ਗਿਆ ਸੀ ਇੱਥੋਂ ਡੈਡ ਬੋਡੀ ਲੈ ਹੁੰਦੇ ਇੱਕ ਕੋਈ ਲਿੰਕ ਹੈ ਗੋ ਫਾਉਂਡ ਦੇ ਨਾਂ ਤੇ ਉੱਥੇ ਸਿਸਟਰ ਦਾ ਮਤਲਬ ਉਹਨਾਂ ਦੇ ਅਕਾਊਂਟ ਵਗੈਰਾ ਉੱਥੇ ਕੀਤਾ ਹੋਇਆ ਉਹਨਾਂ ਨੇ ਐਡ ਉਹਦੇ ਚੋਂ ਮਨੀ ਇਨਵੈਸਟ ਹੋ ਰਹੀ ਹੈ ਉਹ ਲਿੰਕ ਆਪਾਂ ਦੇ ਦਾਂਗੇ ਤੁਹਾਨੂੰ ਉਹਦੇ ਚੋਂ ਵੈਸੇ ਵੀ ਚਲੋ ਜੋ ਵੀ ਹੁੰਦਾ ਚਲੋ ਘਾਟਾ ਤਾਂ ਪੂਰਾ ਹੁੰਦਾ ਨਹੀਂ ਪਰ ਫਿਰ ਵੀ ਡੈਡ ਬੋਡੀ ਇੱਧਰ ਲਿਆਉਂਦਾ ਖਰਚਾ ਲਾ ਲੋ ਕੋਈ ਫੈਮਿਲੀ ਸਪੋਰਟ ਹੁੰਦੀ ਹੈ ਕੁਝ ਵੀ ਫਾਈਨੈਂਸ਼ੀਅਲੀ ਉਪਯੋਗ ਕਰ ਰਹੇ ਕੋਸ਼ਿਸ਼ ਵੀ ਕਾਫੀ ਬਹੁਤ ਜਣੇ ਨੇ ਸਪੋਰਟ ਕੀਤੀ ਹੈ ਬਹੁਤ ਜਣੇ ਨੇ ਵੀ ਆਪਾਂ ਲਿੰਕ ਦੇ ਦਾਂਗੇ ਵੀ ਜੇ ਹੋਰ ਵੀ ਕੋਈ ਵੀਰ ਭਰਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰ ਸਕਦੇ ਹੋ ਮਦਦ